ਜਨਾਨੀਆਂ ਤਾਂ ਸੂਟ ਪਾ ਲੈਣ, ਜਿਹੋ ਜਿਹਾ ਮਰਜ਼ੀ ਪਾ ਲੈਣ, ਮੇਕਅਪ ਕਰ ਲੈਣ ਤਾਂ ਹੋਰ ਜ਼ਿਆਦਾ ਸੋਹਣੀਆਂ ਲੱਗਣ ਲੱਗ ਜਾਂਦੀਆਂ ਨੇ, ਡਾਈ ਕਰ ਲੈਣ ਤਾਂ ਹੋਰ ਜ਼ਿਆਦਾ ਸੋਹਣੀਆਂ ਲੱਗਣ ਲੱਗ ਜਾਂਦੀਆਂ ਨੇ, ਪਾਰਲਰ ਦੇ ਚਲੇ ਜਾਣ ਤਾਂ ਹੋਰ ਸੋਹਣੀਆਂ ਲੱਗਣ ਲੱਗ ਜਾਂਦੀਆਂ ਨੇ। ਪਤਾ ਨਹੀਂ ਕੀ ਕੀ ਵਾਲ ਸਟੇਟ ਕਰ ਲਏ ਜੀ, ਜੋ ਕਰ ਲਿਆ, ਵੋ ਕਰ ਲਿਆ। ਬੰਦਿਆਂ ਨੇ ਤਾਂ ਵਿਚਾਰਿਆਂ ਨੇ ਉਹੀ ਕੁੜਤਾ ਪਜਾਮਾ ਪਾਉਣਾ ਹੁੰਦਾ ਵਾ। ਇੱਕ ਜਨਾਨੀ ਨੇ ਤਾਂ ਕਮਾਲ ਕਰਤੀ, ਮੈਨੂੰ ਕਹਿੰਦੀ ਜਿਹੜਾ ਤੇਰੇ ਨਾਲ ਆ ਇਹ ਕੌਣ ਆ? ਮੈਂ ਕਿਹਾ ਦਰ ਫਿੱਟੇ ਮੂੰਹ, ਹਾਏ ਮੇਰੇ ਘਰ ਵਾਲਾ। ਕਹਿੰਦੀ ਭੈਣੇ ਹਾਏ ਨਹੀਂ, ਮੈਂ ਕਿਹਾ ਹਾਏ ਨਹੀਂ ਕੀ 'ਚ ਕੀੜੇ ਪਏ ਨੇ? ਕਹਿੰਦੀ ਮੇਰੇ ਘਰ ਵਾਲਾ ਤਾਂ ਉਹ ਖੜ੍ਹਾ, ਦੇਖ ਉਹਦੇ ਪੈਂਟ ਸ਼ਰਟ ਪਾਈ ਹੋਈ ਆ, ਪੈਂਟ ਕੋਟ ਪਾਇਆ ਹੋਇਆ, ਉਹਦੇ ਟਾਈ ਲਾਈ ਹੋਈ, ਉਹਦੀ ਜੇਬ 'ਚ ਰੁਮਾਲ ਪਾਇਆ, ਉਹਦੇ ਕਾਲੀਆਂ ਐਨਕਾਂ ਲਾਈ ਨੇ। ਮੈਂ ਕਿਹਾ ਭੈਣੇ ਠੀਕ ਆ, ਹਾਂ ਵਧੀਆ। ਮੈਂ ਕਿਹਾ ਚੰਗਾ ਭਾਈ, ਅਸੀਂ ਖੇਤੀ ਕਰਨ ਵਾਲੇ ਜੱਟ ਜ਼ਿਮੀਂਦਾਰ ਹਾਂ, ਸਾਡੇ ਕੋਲ ਇੰਨਾ ਸਜਣ ਧਜਣ ਦਾ ਟਾਈਮ ਨਹੀਂ ਹੁੰਦਾ। ਮੈਂ ਕਿਹਾ ਜੇ ਅਸੀਂ ਇੰਨੇ ਕੁਛ ਲਾਟਰ ਪਟਰ ਕਰਕੇ ਇਹ ਤੁਰੂ ਨਾ ਬਾਹਰ ਨੂੰ, ਜਦ ਨੂੰ ਤਾਂ ਭੈਣੇ ਸਾਡੀ ਮੋਟਰ ਭੱਜੂ, ਲਾਈਟ ਭੱਜੂਗੀ, ਅਸੀਂ ਤਾਂ ਫਿਰ ਭੁੱਖੇ ਥਿਆਏ ਮਰਾਂਗੇ। ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਇੰਨਾ ਕੁਛ ਅਸੀਂ ਲਟਰ ਪਟਰ ਕਰਕੇ ਹਰ ਵਕਤ ਫਿਰੀਏ। ਮੈਂ ਕਿਹਾ ਇਹ ਅਸੀਂ ਤਾਂ ਬਾਹਰ ਅੰਦਰ ਨੂੰ ਭਾਈ ਐਂ ਜਿਵੇਂ ਬੈਠੇ ਨੇ ਐਂ ਚੱਕ ਕੇ ਤੁਰ ਪੈਂਦੇ ਝੋਲਾ। ਤੁਸੀਂ ਤਾਂ ਮੈਂ ਕਿਹਾ ਜਿੰਨੇ ਚਿਰ ਨੂੰ ਤਿਆਰ ਹੁੰਦੇ, ਅਸੀਂ ਤਾਂ ਉਨੇ ਚਿਰ ਨੂੰ ਜਾ ਕੇ ਵਾਪਸ ਮੁੜ ਆਉਂਦੇ ਹਾਂ। ਹਾਂ, ਅਗਲਾ ਤਾਂ ਬਸ ਅੱਜ ਕੱਲ੍ਹ ਟੌਰ ਸ਼ੌਕੀਨੀ ਦੇਖਦਾ ਵੀ ਜਿਹਦੀ ਟੌਰ ਸ਼ੌਕੀਨੀ ਉਹਦੇ ਕੋਲ ਫੁੱਲ ਪੈਸਾ, ਉਹਦੀ ਜੇਬ ਪੈਸਾ ਨਾਲ ਭਰੀ ਹੋਈ ਹੈ। ਪਰ ਇਹ ਨਾ ਦੇਖਿਆ ਕਰੋ, ਜਿੰਨਾ ਕੋਲੇ ਪੈਂਟ ਕੋਟ ਪਾਇਆ ਹੁੰਦਾ ਉਹ ਕਈ ਵਾਰੀ ਜੇਬਾਂ ਖਾਲੀ ਵੀ ਹੁੰਦੀਆਂ ਨੇ।